ਲਓ ਜੀ, ਅੱਜ ਤੋਂ ਜੰਗ ਦਾ ਰੌਲਾ ਖਤਮ, ਬਲੈਕ ਆਊਟ ਦਾ ਰੌਲਾ ਖਤਮ, ਡਰੋਨ ਡਿੱਗਣ ਦਾ ਰੌਲਾ ਖਤਮ, ਮਿਜ਼ਾਈਲਾਂ ਡਿੱਗਣ ਦਾ ਰੌਲਾ ਖਤਮ, ਕਿਉਂਕਿ ਦੋਨਾਂ ਦੇਸ਼ਾਂ ਦੇ ਵਿੱਚ ਜੰਗਬੰਦੀ ਹੋ ਗਈ ਹੈ ਔਰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਮੈਂ ਦੋਨਾਂ ਦਾ ਸਮਝੌਤਾ ਕਰਾਤਾ, ਹੁਣ ਜੰਗ ਨਹੀਂ ਕਰਨਗੇ, ਹੁਣ ਜੰਗ ਖਤਮ ਹੈ। ਅਮਰੀਕਾ ਦੇ ਡੋਨਾਲਡ ਟਰੰਪ ਨੇ ਇਹ ਵੱਡਾ ਐਲਾਨ ਕੀਤਾ ਹੈ ਔਰ ਦੁਨੀਆ ਹੈਰਾਨ ਰਹਿ ਗਈ ਹੈ। ਪਰ ਬਹੁਤ ਵੱਡੇ ਕੁਝ ਸਵਾਲ ਨੇ ਜਿਹੜੇ ਹਰ ਇੱਕ ਦੇ ਦਿਮਾਗ ਦੇ ਵਿੱਚ ਇਸ ਟਾਈਮ ਚੱਲ ਰਹੇ ਹੋਣਗੇ। ਵੱਡਾ ਸਵਾਲ ਇਹ ਆ ਕਿ ਜਦੋਂ ਜਿਸ ਦਿਨ ਭਾਰਤ ਨੇ ਪਾਕਿਸਤਾਨ ਦੇ ਵਿੱਚ ਹਮਲਾ ਕੀਤਾ ਸੀ ਪਹਿਲੇ ਦਿਨ, ਉਸ ਦਿਨ ਵੀ ਸਭ ਤੋਂ ਪਹਿਲਾਂ ਬਿਆਨ ਅਮਰੀਕਾ ਦਾ ਆਇਆ ਸੀ ਤੇ ਅੱਜ ਜਦੋਂ ਜੰਗਬੰਦੀ ਦਾ ਐਲਾਨ ਹੋਇਆ ਤਦ ਵੀ ਭਾਰਤ ਪਾਕਿਸਤਾਨ ਅਜੇ ਚੁੱਪ ਸੀਗੇ। ਸਭ ਤੋਂ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਨੇ ਪੋਸਟ ਪਾ ਦਿੱਤੀ। ਉਸ ਤੋਂ ਬਾਅਦ ਭਾਰਤ ਦੇ ਜਿਹੜਾ ਗ੍ਰਹਿ ਮੰਤਰਾਲਾ ਤੇ ਰੱਖਿਆ ਮੰਤਰਾਲਾ ਹੈ, ਉਹਨੇ ਵੀ ਪੋਸਟ ਪਾਈ ਹੈ। ਭਾਰਤ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਦਾ ਬਿਆਨ ਆ ਚੁੱਕਾ ਹੈ ਕਿ ਹੁਣ ਦੋਨਾਂ ਪਾਸੇ ਤੋਂ ਕੋਈ ਡਰੋਨ ਨਹੀਂ ਡਿੱਗਣਗੇ, ਸੀਜ਼ ਫਾਇਰ ਕਰ ਦਿੱਤਾ ਗਿਆ, ਜੰਗ ਬੰਦੀ ਹੋ ਗਈ ਹੈ। ਦੇਖੋ ਜੀ, ਅਮਰੀਕਾ ਨੇ ਆਪਣਾ ਸਰਪੰਚ ਵਾਲਾ ਰੋਲ ਨਿਭਾ ਦਿੱਤਾ ਤੇ ਸਭ ਤੋਂ ਵੱਡੀ ਗੱਲ ਕਿ ਗੋਦੀ ਮੀਡੀਆ ਦਾ ਉਹ ਹਾਲ ਹੈ, ਆਖੇ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ, ਕਿਉਂਕਿ ਗੋਦੀ ਮੀਡੀਆ ਨੂੰ ਮਨ ਭਾਉਂਦਾ ਮਸਾਲਾ ਮਿਲਿਆ ਹੋਇਆ ਸੀ। ਗੋਦੀ ਮੀਡੀਆ ਲਗਾਤਾਰ ਝੂਠਾ ਬਕਵਾਸ ਕਰ ਰਿਹਾ ਸੀ ਔਰ ਹੁਣ ਅੱਜ ਵੀ ਜਿਹੜੀਆਂ ਗੋਦੀ ਮੀਡੀਆ ਨੇ ਝੂਠੀਆਂ ਸਟੋਰੀਆਂ ਤਿਆਰ ਕਰਕੇ ਰੱਖੀਆਂ ਸੀ, ਹੁਣ ਉਹ ਚਲਾਈਆਂ ਨਹੀਂ ਜਾ ਸਕਣਗੀਆਂ। ਜਿਹੜੇ ਲਿਖ ਲਿਖ ਕੇ ਉਹਨਾਂ ਨੇ ਸਵੇਰ ਦੇ ਝੂਠਾਂ ਨਾਲ ਕਾਪੀਆਂ ਭਰੀਆਂ ਸੀਗੀਆਂ, ਹੁਣ ਉਹ ਸਟੂਡੀਓ 'ਚ ਬੋਲ ਨਹੀਂ ਸਕਣਗੇ। ਸਭ ਤੋਂ ਵੱਡੀ ਮਾਂ ਗੋਦੀ ਮੀਡੀਆ ਦੀ ਮਰੀ ਹੈ ਅੱਜ। ਔਰ ਦੋਨਾਂ ਦੇਸ਼ਾਂ ਦੇ ਲੋਕ ਜੰਗ ਨਹੀਂ ਚਾਹੁੰਦੇ ਸੀ। ਦੋਨਾਂ ਦੇਸ਼ਾਂ ਦੀ ਆਮ ਜਨਤਾ ਕਹਿ ਰਹੀ ਸੀ ਜੰਗ ਨਾ ਕਰੋ, ਜੰਗ ਨਾ ਕਰੋ, ਜੰਗ ਨਾ ਕਰੋ। ਬਹੁਤ ਸਾਰੇ ਲੋਕਾਂ ਨੂੰ ਜਦੋਂ ਮੈਂ ਬਾਜ਼ਾਰਾਂ ਦੇ ਵਿੱਚ ਅੱਜ ਦੁਪਹਿਰ ਵੇਲੇ ਕਹਿ ਰਿਹਾ ਸੀਗਾ ਕਿ ਸਰਕਾਰ ਕਹਿ ਰਹੀ ਆ ਕਿ ਦੁਕਾਨਾਂ ਬੰਦ ਕਰ ਦਿਓ ਤੇ ਸੁਰੱਖਿਅਤ ਰਹੋ, ਤਾਂ ਤੁਸੀਂ ਕਿਉਂ ਰੇਹੜੀ ਲਾਈ ਬੈਠੇ ਹੋ? ਤਾਂ ਕਈ ਸਾਰੇ ਬੰਦਿਆਂ ਨੇ ਮੈਨੂੰ ਕਿਹਾ, ਉਹ ਕਹਿੰਦੇ ਵੇਖੋ ਜੀ, ਬੰਬ ਨਾਲ ਵੀ ਮਰਨਾ ਤੇ ਭੁੱਖ ਨਾਲ ਵੀ ਮਰਨਾ, ਜੇ ਅਸੀਂ ਰੇਹੜੀ ਬੰਦ ਕਰ ਦਿਆਂਗੇ ਤੇ ਭੁੱਖ ਨਾਲ ਮਰ ਜਾਂਗੇ। ਹੁਣ ਦੋਨਾਂ ਦੇਸ਼ਾਂ ਦੇ ਲੋਕਾਂ ਦੀ ਹਾਲਤ ਜਿਹੜੀ ਆ ਉਹ ਮਾੜੀ ਆ। ਦੋਨਾਂ ਦੇਸ਼ਾਂ 'ਚ ਬੇਰੁਜ਼ਗਾਰੀ ਬਹੁਤ ਆ, ਦੋਨਾਂ ਦੇਸ਼ਾਂ 'ਚ ਗਰੀਬੀ ਬਹੁਤ ਆ, ਦੋਨਾਂ ਦੇਸ਼ਾਂ ਦੇ ਲੋਕਾਂ ਦੀ ਮਾੜੀ ਹਾਲਤ ਕਰਕੇ ਕਰਜ਼ੇ ਬਹੁਤ ਚੜ੍ਹੇ ਹੋਏ ਨੇ, ਦੋਨਾਂ ਦੇਸ਼ਾਂ 'ਚ ਮੰਦਹਾਲੀ ਹੈ। ਦੋਨਾਂ ਦੇਸ਼ਾਂ ਦੇ ਜਿਹੜੇ ਨੌਜਵਾਨ ਨੇ ਉਹ ਇੱਥੋਂ ਦੁਖੀ ਹੋ ਕੇ ਉਹ ਬਾਹਰਲੇ ਦੇਸ਼ਾਂ, ਦੂਜਿਆਂ ਦੇਸ਼ਾਂ ਵੱਲ ਨਿਕਲਦੇ ਨੇ, ਡੌਂਕੀਆਂ ਲਾ ਕੇ ਗਲਤ ਤਰੀਕੇ ਰਾਹੀਂ ਵੀ ਨਿਕਲੀ ਜਾਂਦੇ ਨੇ। ਅਮਰੀਕਾ ਵਰਗੇ ਦੇਸ਼ ਉਦੋਂ ਧੱਕੇ ਮਾਰ-ਮਾਰ ਕੱਢ ਰਹੇ ਨੇ। ਔਰ ਜਿਹੜੀਆਂ ਸਰਕਾਰਾਂ, ਜਿਹੜੇ ਸਿਸਟਮ ਆਪਣੇ ਦੇਸ਼ਾਂ ਦੇ ਵਿੱਚ ਲੋਕਾਂ ਨੂੰ ਚੰਗੀ ਜ਼ਿੰਦਗੀ ਨਹੀਂ ਦੇ ਸਕੇ, ਉਹਨਾਂ ਨੂੰ ਚਾਹੀਦਾ ਕਿ ਉਹ ਲੜਨ ਬੇਰੁਜ਼ਗਾਰੀ ਦੇ ਨਾਲ, ਉਹ ਲੜਨ ਗਰੀਬੀ ਦੇ ਨਾਲ, ਉਹ ਲੜਨ ਮੰਦਹਾਲੀ ਦੇ ਨਾਲ, ਉਹ ਲੜਨ ਬੇਕਾਰੀ ਦੇ ਨਾਲ, ਪਰ ਆਪਸ ਦੇ ਵਿੱਚ ਲੜ ਕੇ ਕੋਈ ਹੱਲ ਨਹੀਂ ਸੀ ਹੋਣਾ। ਚੰਗਾ ਹੋਇਆ ਜੰਗ ਰੁਕ ਗਈ ਹੈ, ਚੰਗਾ ਹੋਇਆ ਇਹ ਜਿਹੜਾ ਰੌਲਾ ਪਿਆ ਸੀ ਇਹ ਇੱਥੇ ਹੀ ਰੁਕ ਗਿਆ। ਵੈਸੇ ਤੁਸੀਂ ਯਾਦ ਕਰੋ, ਮੈਂ Live Sach TV ਤੇ ਲਗਾਤਾਰ ਕਹਿ ਰਿਹਾ ਸੀ ਕਿ ਝੜਪਾਂ ਹੋਣਗੀਆਂ, ਵੱਡੀ ਜੰਗ ਸ਼ਾਇਦ ਨਹੀਂ ਹੋਏਗੀ, ਵੱਡੀ ਜੰਗ ਨਹੀਂ ਹੋਣੀ। ਸੋ ਸਾਰਿਆਂ ਦੀ ਰਹਿ ਗਈ। ਰਹਿ ਕਿਵੇਂ ਗਈ? ਅੱਥਰੂ ਉਧਰ ਵੀ ਪੂੰਝੇ ਗਏ, ਅੱਥਰੂ ਉਧਰ ਵੀ ਪੂੰਝੇ ਗਏ, ਔਰ ਜਿਹਨੂੰ ਸਰਪੰਚੀ ਚਾਹੀਦੀ ਸੀ ਅਗਲਾ ਕਰ ਗਿਆ। ਅਮਰੀਕਾ ਨੂੰ ਇਹੀ ਰੋਲ ਚਾਹੀਦਾ ਸੀ, ਉਹ ਨਿਭਾ ਗਿਆ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਅਮਰੀਕਾ ਨੇ ਬਹੁਤ ਸੋਹਣਾ ਰੋਲ ਅਦਾ ਕੀਤਾ, ਚੰਗਾ ਕੀਤਾ, ਪਰ ਮੈਂ ਕਹਿੰਦਾ ਰੋਲ ਚੰਗਾ ਕੀਤਾ ਅਮਰੀਕਾ ਨੇ, ਪਰ ਦੋਨਾਂ ਦੇਸ਼ਾਂ ਨੂੰ ਅਮਰੀਕਾ ਨੇ ਹਥਿਆਰ ਵੀ ਬਹੁਤ ਵੇਚੇ ਨੇ। ਜੰਗ ਦਾ, ਲੜਾਈ ਦਾ ਸਾਜੋ ਸਮਾਨ ਅਮਰੀਕਾ ਨੇ ਬਹੁਤ ਦੇਸ਼ਾਂ ਨੂੰ ਵੇਚਿਆ। ਮਤਲਬ ਹਥਿਆਰ ਵੇਚਣ ਦਾ ਮਤਲਬ ਕੀ ਹੁੰਦਾ? ਹਥਿਆਰਾਂ ਦੇ ਨਾਲ ਕਿਤੇ ਕੋਈ ਪਾਰਟੀ ਤਾਂ ਹੋਣੀ ਨਹੀਂ ਹੁੰਦੀ, ਲੜਾਈਆਂ ਹੋਣੀਆਂ ਨੇ, ਜੰਗਾਂ ਲੱਗਣੀਆਂ ਨੇ। ਸੋ ਅਮਰੀਕਾ ਨੇ ਅੱਜ ਸਮਝੌਤਾ ਕਰਾ ਦਿੱਤਾ ਔਰ ਦੋਨਾਂ ਦੇਸ਼ਾਂ ਦੇ ਵਿਚਾਲੇ ਸਮਝੌਤਾ ਹੋ ਗਿਆ। ਹੁਣ ਅੱਜ ਨੂੰ ਤੁਹਾਨੂੰ ਕੋਠਿਆਂ ਤੇ ਨਹੀਂ ਚੜ੍ਹਨਾ ਪਏਗਾ। ਆ ਜਿਹੜੇ ਖਤਰੇ ਵਾਲੇ ਘੁੱਗੂ ਸਾਇਰਨ ਵੱਜਦੇ ਸੀ ਉਹ ਨਹੀਂ ਵੱਜਣਗੇ, ਡਰੋਨ ਨਹੀਂ ਆਉਣਗੇ, ਇੰਜ ਨਹੀਂ ਹੋਏਗਾ ਕਿ ਫਲਾਣੀ ਥਾਂ ਤੇ ਡਰੋਨ ਡਿੱਗ ਪਿਆ। ਵੈਸੇ ਅਜੇ ਤੱਕ ਜੰਗ ਨਹੀਂ ਸੀ ਲੱਗੀ, ਇਹ ਸਿਰਫ ਅਜੇ ਜੰਗ ਤੋਂ ਉਰੇ ਦੀ ਇੱਕ ਪੜਾਅ ਹੁੰਦਾ, ਜਦੋਂ ਇੱਕ ਦੂਜੇ ਦੇ ਉੱਪਰ ਆਪਾਂ ਕਹਿ ਸਕਦੇ ਹਾਂ ਕਿ ਅਜੇ ਇੱਕ ਦੂਜੇ ਨੂੰ ਟੋਹਿਆ ਜਾ ਰਿਹਾ ਸੀ। ਪਰ ਇਹਦੇ ਉੱਪਰ ਕਈ ਵਿਸ਼ਲੇਸ਼ਕ ਨੇ ਜਿਹੜੇ ਉਹ ਮੀਡੀਆ ਤੇ, ਸੋਸ਼ਲ ਮੀਡੀਆ ਤੇ ਬੈਠ ਚੁੱਕੇ ਨੇ, ਮੈਂ ਸੁਣ ਚੁੱਕਾ। ਉਹ ਇਹ ਵੀ ਕਹਿ ਰਹੇ ਨੇ ਕਿ ਇਹ ਇੱਥੋਂ ਕੁ ਤੱਕ ਹੀ ਹੋਣਾ ਸੀ, ਇਹ ਇਦੂੰ ਗਾਂਹ ਨਹੀਂ ਸੀ ਜਾਣਾ। ਉਹ ਕਹਿੰਦੇ ਜਿਹਨੂੰ ਜੋ ਚਾਹੀਦਾ ਸੀ ਉਹਦਾ ਪੂਰਾ ਹੋ ਗਿਆ ਔਰ ਹੁਣ ਇੱਥੇ ਇਹ ਕਹਾਣੀ ਰੁਕ ਗਈ ਹੈ। ਚਲੋ ਠੀਕ ਆ। ਸੋ ਮੈਂ ਕਹੂੰਗਾ ਜਾਨ ਬਚੀ ਸੋ ਲੱਖ ਉਪਾਏ। ਚੰਗਾ ਹੋਇਆ। ਭਾਰਤ ਤੇ ਪਾਕਿਸਤਾਨ ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਵਧਾਈ। ਦੋਨਾਂ ਦੇਸ਼ਾਂ ਦੇ ਲੋਕਾਂ ਦੇ ਉੱਪਰ ਜਿਹੜੀ ਇਹ ਜੰਗ ਥੋਪੀ ਜਾ ਰਹੀ ਸੀ ਉਹਦੇ ਚੋਂ ਜਨਤਾ ਬਾਹਰ ਆਈ ਹੈ। ਅਸਲ ਦੇ ਵਿੱਚ ਜੰਗ ਇੱਧਰ ਦੇ ਲੋਕਾਂ ਨੂੰ ਮਾਰੇ ਜਾਂ ਉਧਰ ਦੇ ਲੋਕਾਂ ਨੂੰ, ਮਰਨੇ ਤਾਂ ਲੋਕ ਹੀ ਨੇ। ਫੌਜ ਦੇ ਵਿੱਚ, ਆਰਮੀ ਦੇ ਵਿੱਚ, ਚਾਹੇ ਨੇਵੀ ਹੈ, ਚਾਹੇ ਏਅਰ ਏਅਰ ਫੋਰਸ ਹੈ ਤੇ ਚਾਹੇ ਉਹ ਥਲ ਸੈਨਾ, ਸਾਰੀਆਂ ਦੇ ਵਿੱਚ ਮਾਵਾਂ ਦੇ ਪੁੱਤ ਨੇ। ਤਾਂ ਇਧਰੋਂ ਜਾਂ ਉਧਰੋਂ ਮਾਵਾਂ ਦੇ ਪੁੱਤ ਮਰਨੇ ਸੀ, ਵੈਣ ਮਾਵਾਂ ਦੇ ਪੈਣੇ ਸੀ, ਭੈਣਾਂ ਦੇ ਪੈਣੇ ਸੀ, ਪਤਨੀਆਂ ਦੇ ਪੈਣੇ ਸੀ, ਨਿੱਕੇ ਨਿੱਕੇ ਬੱਚਿਆਂ ਦੇ ਵੈਣ ਪੈਣੇ ਸੀ ਜਿਨ੍ਹਾਂ ਦੇ ਪਿਓ ਫੌਜ 'ਚ ਮਾਰੇ ਜਾਣੇ ਸੀਗੇ। ਤਾਂ ਇਹ ਸਾਰੇ ਕੁਝ ਦੇ ਉੱਪਰ ਰੋਕ ਲੱਗੀ ਆ, ਵਧੀਆ ਹੋਇਆ। ਅਮਰੀਕਾ ਨੇ ਕਿਹਾ ਕਿ ਅਸੀਂ ਸਮਝੌਤਾ ਕਰਾ ਦਿੱਤਾ ਹੈ। ਵੈਸੇ ਅਮਰੀਕਾ ਪਹਿਲੇ ਦਿਨ ਅਮਰੀਕਾ ਨੇ ਕੀ ਕਿਹਾ ਸੀ, ਮੈਂ ਯਾਦ ਕਰਾਉਣਾ ਚਾਹੁੰਦਾ। ਅਮਰੀਕਾ ਨੇ ਪਹਿਲੇ ਦਿਨ ਕਿਹਾ ਸੀ, ਅਸੀਂ ਨਹੀਂ ਵਿੱਚ ਆਉਣਾ। ਵੇਖੋ, ਅਸੀਂ ਕਹਿ ਸਕਦੇ ਹਾਂ ਕਿ ਦੋਨੇ ਦੇਸ਼ ਜਿਵੇਂ ਚਾਹਣ ਨਿਬੜ ਲਓ, ਅਸੀਂ ਨਹੀਂ ਵਿੱਚ ਆਉਣਾ। ਉਸ ਤੋਂ ਬਾਅਦ ਦੂਜੇ ਤੀਜੇ ਦਿਨ ਅਮਰੀਕਾ ਦਾ ਬਿਆਨ ਆਉਂਦਾ ਕਿ ਵੇਖੋ, ਅਸੀਂ ਦੋਨਾਂ ਨੂੰ ਸਲਾਹ ਦਿੰਨੇ ਆ ਕਿ ਦੋਨੇ ਜਿਹੜੇ ਨੇ ਉਹ ਅੱਗੇ ਨਾ ਵਧਣ। ਫਿਰ ਅਮਰੀਕਾ ਦੇ ਉਪ ਰਾਸ਼ਟਰਪਤੀ ਨੇ, ਜਿਹੜਾ ਜੇਡੀ ਵੇਂਸ ਹੈ, ਕੱਲ ਦਾ ਉਹਦਾ ਬਿਆਨ ਸੀ, ਉਹ ਕਹਿੰਦਾ ਸਾਨੂੰ ਉਮੀਦ ਹੈ ਕਿ ਇਹ ਜੰਗ ਪਰਮਾਣੂ ਜੰਗ ਤੱਕ ਨਹੀਂ ਜਾਏਗੀ। ਉਹਨੂੰ ਕਿਉਂ ਉਹਨੂੰ ਪਤਾ ਹੀ ਸੀ ਕਿ ਨਹੀਂ ਜਾਏਗੀ। ਉਹਨੂੰ ਕਿਉਂ ਪਤਾ ਸੀ, ਇਹ ਨਹੀਂ ਆਪਾਂ ਨੂੰ ਪਤਾ, ਨਾ ਆਪਾਂ ਬੋਲਣਾ, ਪਰ ਉਹਨੂੰ ਇਹ ਪਤਾ ਸੀ ਕਿ ਪਰਮਾਣੂ ਜੰਗ ਤੱਕ ਕਹਾਣੀ ਨਹੀਂ ਜਾਣੀ। ਉਹਨੂੰ ਕਿਵੇਂ ਪਤਾ ਸੀ, ਆਪਾਂ ਨੂੰ ਨਹੀਂ ਪਤਾ। ਤਾਂ ਅਗਲੀ ਗੱਲ ਜਿਹੜੀ ਹੁਣ ਅੱਜ ਸਵੇਰੇ ਅਮਰੀਕਾ ਦੇ ਰਾਸ਼ਟਰਪਤੀ ਨੇ ਕਹਿਤਾ ਬਈ ਅਸੀਂ ਦੋਨਾਂ ਦੇਸ਼ਾਂ ਦੀ ਜੰਗ ਰੁਕਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਧਰੋਂ ਚਾਈਨਾ ਚਾਈਨਾ ਲੰਬੜਦਾਰੀ ਕਰ ਰਿਹਾ ਸੀ, ਉਹ ਵੀ ਕਹਿ ਰਿਹਾ ਸੀ ਕਿ ਦੋਨਾਂ ਦੇਸ਼ਾਂ ਨੂੰ ਲੜਾਈ ਤੋਂ ਪਿੱਛੇ ਹਟਣਾ ਚਾਹੀਦਾ, ਇਹ ਲੜਾਈ ਜਿਹੜੀ ਆ ਇਹਦੇ ਚ ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਹਾਲਾਂਕਿ ਚਾਈਨਾ ਨੇ ਵੀ ਬਹੁਤ ਲੜਾਈ ਦਾ ਸਮਾਨ ਪਾਕਿਸਤਾਨ ਨੂੰ ਵੇਚਿਆ। ਤਾਂ ਇਹ ਸਾਰੇ ਕੁਝ ਦੇ ਦਰਮਿਆਨ ਅੱਜ ਦੁਪਹਿਰੇ ਜਦੋਂ ਮੈਂ ਇੱਕ ਵੀਡੀਓ ਪਾਈ ਆ, ਜਿਹਦੇ 'ਚ ਮੈਂ ਇਹ ਕਹਿਤਾ ਸੀ, ਜਦੋਂ ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਦਾ ਬਿਆਨ ਮੈਂ ਸੁਣਿਆ ਕਿ ਜੇਕਰ ਭਾਰਤ ਇੱਥੇ ਜੰਗ ਰੋਕ ਦੇਵੇ ਤਾਂ ਅਸੀਂ ਵੀ ਰੋਕਣਾ ਚਾਹੁੰਦੇ ਹਾਂ, ਤਾਂ ਉਦੋਂ ਮੈਂ ਵੀਡੀਓ 'ਚ ਬੋਲਤਾ ਸੀ, ਤੁਸੀਂ ਲੱਖਾਂ ਭੈਣਾਂ ਭਰਾਵਾਂ ਨੇ ਵੀਡੀਓ ਦੇਖ ਲਈ ਆ, ਮੈਂ ਬੋਲ ਦਿੱਤਾ ਸੀ ਕਿ ਹੁਣ ਇਹ ਪਤਾ ਲੱਗ ਗਿਆ ਵੀ ਐਦੂੰ ਗਾਂਹ ਕਹਾਣੀ ਨਹੀਂ ਜਾਣੀ, ਇੱਥੇ ਰੁਕੇਗੀ। ਚੰਗੀ ਗੱਲ ਆ, ਵਧੀਆ ਗੱਲ ਆ। ਪਰ ਮੈਂ ਇੱਕ ਗੱਲ ਇੱਥੇ ਸਪਸ਼ਟ ਕਰ ਦਿਆਂ ਕਿ ਘਰਾਂ 'ਚ ਭੁੱਖ ਨੱਚਦੀ ਹੈ, ਭੁੱਖ ਨੰਗ ਨਾਲ ਘੁਲਦੇ ਪਏ ਆ ਲੋਕ, ਤੇ ਇੱਥੇ ਵੱਡੀਆਂ ਲੜਾਈਆਂ ਦੀ ਪਈ ਆ। ਆ ਪਾਕਿਸਤਾਨ ਹੈ, ਪਾਕਿਸਤਾਨ ਦੀ ਇੰਨੀ ਬੁਰੀ ਹਾਲਾਤ ਹੈ, ਆਈਐਮਐਫ ਤੋਂ ਅੱਜ ਵੀ, ਹੁਣ ਵੀ, ਸਵੇਰੇ ਵੀ ਉਹਨੇ ਕਰਜ਼ਾ ਲਿਆ। ਕਰਜ਼ਾ ਲੈ ਕੇ ਲੜਾਈ ਉਹ ਲੜ ਰਹੇ ਸੀ, ਕਰਜ਼ਾ ਲੈ ਕੇ ਹੀ ਸਾਡੇ ਵਾਲੇ ਲੜਦੇ ਨੇ। ਵਰਲਡ ਬੈਂਕ ਦਾ, ਆਈਐਮਐਫ ਦਾ, ਇਹਨਾਂ ਨੇ ਬਹੁਤ ਕਰਜ਼ਾ ਦੇਣਾ ਦੋਵਾਂ ਦੇਸ਼ਾਂ ਨੇ। ਦੋਵੇਂ ਦੇਸ਼ ਜਿਹੜੇ ਅੰਤਰਰਾਸ਼ਟਰੀ ਪੱਧਰ ਤੇ ਕਰਜ਼ਾਈ ਨੇ, ਇਹ ਮਾੜੀ ਹਾਲਤ 'ਚ ਨੇ। ਪਰ ਅੱਜ ਜੇ ਇਹ ਲੜ ਪੈਂਦੇ, ਲੜਾਈ ਹੋਰ ਅੱਗੇ ਵੱਧਦੀ ਤਾਂ ਕਰਜ਼ਾ ਹੋਰ ਵਧਣਾ ਸੀ, ਮਹਿੰਗਾ ਜਿਹੜੀ ਮੰਦਹਾਲੀ ਆ ਹੋਰ ਵਧਣੀ ਸੀ ਔਰ ਲੋਕਾਂ ਦੀ ਹਾਲਤ ਹੋਰ ਮਾੜੀ ਹੋਣੀ ਸੀ, ਮਹਿੰਗਾਈ ਹੋਰ ਵਧਾਉਣੀ ਪੈਣੀ ਸੀ। ਪਾਕਿਸਤਾਨ 'ਚ ਤਾਂ ਪਹਿਲਾਂ ਹੀ ਹਾਹਾਕਾਰ ਮੱਚੀ ਪਈ ਹੈ, ਤੇ ਜੇਕਰ ਹੋਰ ਉੱਥੇ ਬੁਰੀ ਹਾਲਤ ਹੁੰਦੀ ਤਾਂ ਫਿਰ ਪਾਕਿਸਤਾਨ ਦੇ ਵਿੱਚ ਵੀ ਇੱਕ ਵੱਡੀ ਬਗਾਵਤ ਜਿਹੜੀ ਲਾਜ਼ਮੀ ਉੱਠ ਰਹੀ ਸੀ। ਪਾਕਿਸਤਾਨ ਦੇ ਬਲੋਚਿਸਤਾਨ ਦੇ ਏਰੀਏ ਦੇ ਵਿੱਚ ਪਹਿਲਾਂ ਹੀ ਜਿਹੜੀ ਬੀਐਲਏ ਆ, ਬਲੋਚ ਲਿਬਰੇਸ਼ਨ ਆਰਮੀ ਹੈ, ਉਹ ਵੱਡੇ ਹਮਲੇ ਪਾਕਿਸਤਾਨ ਦੀ ਫੌਜ ਤੇ ਕਰ ਰਹੀ ਆ। ਉੱਥੇ ਵੱਡੀਆਂ ਲੜਾਈਆਂ ਅੰਦਰੂਨੀ ਤੌਰ ਤੇ ਚੱਲ ਰਹੀਆਂ ਨੇ। ਭਾਰਤ ਦੇ ਵਿੱਚ ਵੀ ਕਈ ਥਾਵਾਂ ਤੇ ਇਸ ਤਰ੍ਹਾਂ ਦੇ ਹਾਲਾਤ ਨੇ। ਤਾਂ ਦੋਨਾਂ ਦੇਸ਼ਾਂ ਦੇ ਭਲਾ ਇਸੇ ਗੱਲ 'ਚ ਸੀ ਕਿ ਇਹ ਲੜਾਈ ਨੂੰ ਹੋਰ ਅੱਗੇ ਨਾ ਵਧਾਉਣ।
ਚੰਗੀ ਗੱਲ ਹੋਈ ਆ, ਜੰਗ ਰੁਕ ਗਈ ਆ, ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਮੁਬਾਰਕਾਂ। ਤੇ ਗੋਦੀ ਮੀਡੀਆ ਨਾਲ ਅਫਸੋਸ ਪ੍ਰਗਟ ਕਰਦਾ ਮੈਂ, ਕਿਉਂਕਿ ਉਹਨਾਂ ਨੇ ਜਿਹੜੇ ਝੂਠ ਫੈਲਾਉਣੇ ਸੀ ਉਹਨਾਂ ਦਾ ਤਾਂ ਮਸਾਲਾ ਹੀ ਧਰਿਆ ਧਰਾਇਆ ਰਹਿ ਗਿਆ। ਉਹ ਵਿਚਾਰਿਆਂ ਦੇ ਤਾਂ ਹੁਣ ਰੋਟੀ ਨਹੀਂ ਲੰਘਦੀ, ਉਹਨਾਂ ਦੀ ਤਾਂ ਬੁਰੀ ਹਾਲਤ ਹੋਈ ਪਈ ਆ ਵੀ ਆਹ ਕੀ ਹੋ ਗਿਆ। ਉਹ ਤਾਂ ਗੋਦੀ ਮੀਡੀਆ ਤਾਂ ਪਿਛਲੇ ਦੋ ਦਿਨਾਂ ਤੋਂ ਕਹਿ ਰਿਹਾ ਸੀ ਭਾਰਤੀ ਸੈਨਾ ਪਾਕਿਸਤਾਨ ਮੇਂ ਘੁਸੀ। ਗੋਦੀ ਮੀਡੀਆ ਦੇ ਵੱਡੇ ਵੱਡੇ ਚੈਨਲ ਕਹਿ ਰਹੇ ਸੀ ਕਿ ਭਾਰਤ ਕੀ ਸੈਨਾ ਲਾਹੌਰ ਪਰ ਕਬਜ਼ਾ। ਇੱਕ ਚੈਨਲ ਕਹਿੰਦਾ ਪਾਕਿਸਤਾਨ ਕੀ ਰਾਜਧਾਨੀ ਇਸਲਾਮਾਬਾਦ ਪੇ ਭਾਰਤ ਕਾ ਕਬਜ਼ਾ। ਇਹੋ ਜਿਹੀਆਂ ਗੱਲਾਂ ਉਹ ਕਰੀ ਜਾਂਦੇ ਸੀ, ਜਿਹਦੇ ਨਾਲ ਭਾਰਤ ਸਰਕਾਰ ਨੂੰ ਵੀ ਉਹ ਗਲਤ ਲੱਗ ਰਿਹਾ ਸੀਗਾ। ਭਾਰਤ ਸਰਕਾਰ ਨੇ ਵੀ ਫਿਰ ਐਡਵਾਈਜ਼ਰੀ ਜਾਰੀ ਕੀਤੀ ਵੀ ਇਹ ਗੱਲਾਂ ਨਾ ਕਰੋ, ਪੁਖਤਾ ਜਾਣਕਾਰੀ ਦਿਓ, ਸੂਤਰਾਂ ਦੇ ਹਵਾਲੇ ਨਾਲ ਕੋਈ ਗੱਲ ਨਹੀਂ ਕਰਨੀ, ਜਿਹੜੀ ਫੌਜ ਕਹੇਗੀ ਉਹੀ ਗੱਲ ਕਰਨੀ ਆ, ਦੂਜੀ ਨਹੀਂ ਕਰਨੀ। ਇਹ ਗੱਲ ਭਾਰਤ ਸਰਕਾਰ, ਰੱਖਿਆ ਮੰਤਰਾਲੇ ਤੇ ਗ੍ਰਹਿ ਮੰਤਰਾਲੇ ਨੇ ਆਖੀ। ਫੇਰ ਜਾ ਕੇ ਮਾੜਾ ਜਿਹਾ ਉਹਨਾਂ ਪੰਜ ਪਰਸੈਂਟ ਫਰਕ ਪਾਇਆ, ਵਰਨਾ ਅੱਜ ਵੀ ਦੁਪਹਿਰੇ ਜਿਹੜੀਆਂ ਮੈਂ ਉਸ ਮੀਡੀਆ ਦੀਆਂ ਹੈਡਲਾਈਨ ਦੇਖ ਰਿਹਾ ਸੀ, ਉਹ ਬੜੀਆਂ ਖਤਰਨਾਕ ਤੇ ਝੂਠੀਆਂ ਤੇ ਫੋਕੀਆਂ ਅਫਵਾਹਾਂ ਨਾਲ ਭਰੀਆਂ ਹੋਈਆਂ ਸੀਗੀਆਂ। ਸੋ ਅੱਜ ਪੰਜਾਬ ਦੇ ਲੋਕ ਵੀ ਖੁਸ਼ ਹੋਣਗੇ ਔਰ ਚੜ੍ਹਦੇ ਤੇ ਲਹਿੰਦੇ ਦੋਵਾਂ ਪੰਜਾਬਾਂ ਦੇ ਲੋਕ ਜਿਹੜੇ ਨੇ ਅੱਜ ਖੁਸ਼ ਨੇ, ਕਿਉਂਕਿ ਪੰਜਾਬਾਂ ਨੂੰ ਬਹੁਤ ਨੁਕਸਾਨ ਹੁੰਦਾ। ਚਾਹੇ ਉਹ ਵੰਡ ਹੋਈ ਸੀ ਸੰਤਾਲੀ ਵੇਲੇ, ਉਦੋਂ ਵੀ ਸਭ ਤੋਂ ਵੱਧ ਉਜਾੜਾ, ਲੁੱਟ ਖੋਹ ਤੇ ਕਤਲੋ ਗਾਰਤ ਪੰਜਾਬਾਂ 'ਚ ਮੱਚੀ ਸੀ। ਜੇਕਰ ਉਸ ਤੋਂ ਬਾਅਦ ਜੰਗਾਂ ਹੋਈਆਂ ਨੇ ਭਾਰਤ ਤੇ ਪਾਕਿਸਤਾਨ ਦੀਆਂ, ਪਹਿਲਾਂ ਵੀ ਤਿੰਨ ਜੰਗਾਂ, ਚਾਰ ਜੰਗਾਂ ਹੋਈਆਂ ਨੇ, ਤਾਂ ਉਹਨਾਂ ਦੇ ਵਿੱਚ ਵੀ ਦੋਵੇਂ ਪੰਜਾਬ ਨੇ ਜਿਹੜੇ ਇਹਨਾਂ ਦਾ ਨੁਕਸਾਨ ਦੂਜਿਆਂ ਨਾਲੋਂ ਵੱਧ ਹੋਇਆ, ਕਿਉਂਕਿ ਬਾਰਡਰ ਇਹਨਾਂ ਦਾ ਲੱਗਦਾ। ਲੜਾਈ ਜਦੋਂ ਵੀ ਲੜੀ ਜਾਂਦੀ ਹੈ ਬਾਰਡਰ ਚਾਹੇ ਗੁਜਰਾਤ ਰਾਹੀਂ ਵੀ ਲੱਗਦਾ ਪਾਕਿਸਤਾਨ ਨਾਲ, ਪਰ ਲੜਾਈ ਪੰਜਾਬ ਰਾਹੀਂ ਲੜੀ ਜਾਂਦੀ ਆ, ਵਪਾਰ ਪੰਜਾਬਾਂ ਦਾ ਬੰਦ ਕੀਤਾ ਜਾਂਦਾ। ਤਾਂ ਅੱਜ ਮੈਨੂੰ ਲੱਗਦਾ ਕਿ ਦੋਨਾਂ ਪੰਜਾਬਾਂ ਦੇ ਲੋਕ ਜਿਹੜੇ ਨੇ ਉਹ ਖੁਸ਼ ਹੋਣਗੇ। ਦੇਖੋ, ਮੁਹੱਬਤਾਂ ਵੰਡਣ ਦੀ ਲੋੜ ਆ, ਨਿੱਕੀ ਜਿਹੀ ਜ਼ਿੰਦਗੀ ਆ, ਇਹਦੇ ਚ ਲੜਾਈਆਂ ਝਗੜੇ ਇਹਨਾਂ ਤੋਂ ਕੀ ਲੈਣਾ। ਚਾਹੀਦਾ ਇਹ ਆ ਕਿ ਰਲ ਕੇ ਮਿਲ ਕੇ ਰਹਿਣ ਦੀ ਕੋਸ਼ਿਸ਼ ਕਰੋ। ਯੂਰਪ ਤੋਂ ਸਿੱਖਣ ਦੀ ਲੋੜ ਹੈ। ਯੂਰਪ ਦੇ ਜਿਹੜੇ ਲੋਕ ਨੇ, ਵੇਖੋ ਤੁਸੀਂ, ਯੂਰਪ ਦੇ ਲਗਭਗ ਤੀਹ ਬੱਤੀ ਦੇਸ਼ ਨੇ ਜਿਨ੍ਹਾਂ ਨੇ ਕੋਈ ਬਾਰਡਰ ਹੀ ਨਹੀਂ ਬਣਾਇਆ, ਕੋਈ ਬਾਰਡਰ ਲਾਈਨ ਹੀ ਨਹੀਂ, ਕੋਈ ਤਾਰਾਂ ਨਹੀਂ ਲਾਈਆਂ, ਕੋਈ ਉੱਥੇ ਬਾਰਡਰ ਸਿਕਿਉਰਿਟੀ ਫੋਰਸਾਂ ਨਹੀਂ ਖੜੀਆਂ ਹੈਗੀਆਂ। ਉਹ ਮਤਲਬ ਇੰਨੀ ਉੱਚੀ ਸੋਚ ਉਹਨਾਂ ਲੋਕਾਂ ਦੀ ਵੀ ਉਹ ਜਿਹੜਾ ਜਿੰਨਾ ਪੈਸਾ ਫੂਕ ਰਹੇ ਨੇ ਕੁਝ ਦੇਸ਼ ਆਪਣੀਆਂ ਬਾਰਡਰ ਸਿਕਿਉਰਟੀਆਂ ਤੇ, ਉਹ ਉਹ ਪੈਸਾ ਬਚਾ ਕੇ ਲੋਕਾਂ ਦੀ ਤਰੱਕੀ ਤੇ ਲਾ ਰਹੇ ਨੇ। ਇਸੇ ਕਰਕੇ ਉਹ ਸਾਡੇ ਸਾਰਿਆਂ ਤੋਂ ਕਈ ਗੁਣਾ ਅੱਗੇ ਨੇ। ਸੋ ਮੈਨੂੰ ਲੱਗਦਾ ਯੂਰਪ ਤੋਂ ਸਿੱਖਣ ਦੀ ਲੋੜ ਆ। ਉੱਥੇ ਬੇਕਾਰੀ, ਬੇਰੁਜ਼ਗਾਰੀ, ਮੰਦਹਾਲੀ, ਕੰਗਾਲੀ, ਗਰੀਬੀ, ਇਹ ਰਹੀਆਂ ਹੀ ਨਹੀਂ ਚੀਜ਼ਾਂ ਯੂਰਪ ਦੇ ਜਿੰਨੇ ਉਹ ਦੇਸ਼ ਨੇ। ਤਾਂ ਉਹਨਾਂ ਉਹਨਾਂ ਦੀ ਸੋਚ ਜਿੱਥੇ ਪਹੁੰਚੀ ਹੈ, ਮੈਨੂੰ ਲੱਗਦਾ ਸਾਡੀ ਆਪਣੀ ਵੀ ਜਾਣੀ ਚਾਹੀਦੀ ਹੈ। ਤਾਂ ਅੱਜ ਜੰਗਬੰਦੀ ਹੋ ਗਈ ਹੈ, ਸੀਜ਼ ਫਾਇਰ ਹੋ ਗਈ ਹੈ ਦੋਨਾਂ ਦੇਸ਼ਾਂ ਦੇ ਵਿੱਚ। ਹੁਣ ਕੋਈ ਡਰ ਨਹੀਂ ਰਿਹਾ, ਜਿਹੜੇ ਮਰਜ਼ੀ ਕੋਠੇ ਤੇ ਸਮੋ, ਬੱਤੀਆਂ ਜਗਾ ਕੇ ਸਮੋ, ਕੋਈ ਚੱਕਰ ਵਾਲੀ ਗੱਲ ਨਹੀਂ ਰਹੀ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।